ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਦੇ ਸਬੰਧ ਵਿੱਚ ਇਲਾਕਾ ਭਗਤਾਂ ਵਾਲੇ ਦੇ ਸਾਹਿਬ ਜੂਯੂਲਰਜ ਜੀ ਅਤੇ ਉਹਨਾਂ ਦੀ ਫੈਮਿਲੀ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਲੰਗਰ ਦਾ ਆਯੋਜਨ ਕੀਤਾ ਗਿਆ ਅਤੇ ਲੰਗਰ ਸਾਰਾ ਦਿਨ ਚੱਲਦਾ ਰਿਹਾ। ਅੰਮ੍ਰਿਤਸਰ Khabaraaj Tk ਤੋਂ ਮਧੂ ਰਾਜਪੂਤ ਦੀ ਖਾਸ ਰਿਪੋਰਟ।
ਬਲਬੀਰ ਸਿੰਘ।
ਹਾਂਜੀ, ਅੱਜ ਜਿਸ ਸਬੰਧ ਵਿੱਚ ਲੰਗਰ ਲਗਾਇਆ ਗਿਆ, ਤੁਸੀਂ ਉਸ ਦੇ ਬਾਰੇ ਕੀ ਕਹਿਣਾ ਚਾਹੋਗੇ ਅੱਜ?
ਧੰਨ ਧੰਨ ਬਾਬਾ ਦੀਪ ਸਿੰਘ ਗੁਰੂ ਤੇ ਸਾਧ ਸੰਗਤਾਂ ਨੇ ਬਾਬਾ ਦੀਪ ਸਿੰਘ ਦੀ ਕਿਰਪਾ ਨਾਲ ਸਾਹਿਬ ਜੀ ਵੱਲੋਂ ਲੰਗਰ ਚੱਲ ਰਿਹਾ ਹੈ। ਬਾਬਾ ਦੀ ਕਿਰਪਾ ਨਾਲ ਸੰਗਤ ਛਕ ਰਹੀ ਹੈ। ਸਭ ਦਾ ਧੰਨਵਾਦ ਬਣਾਉਣ ਵਾਲਿਆਂ ਦਾ, ਛਕਣ ਵਾਲਿਆਂ ਦਾ, ਗੁਰੂ ਦਾ ਕਿਰਪਾ ਹੋਈ ਹੈ, ਮਿਹਰ ਹੋਈ ਹੈ। ਬਾਬਾ ਦੀਪ ਸਿੰਘ ਦੇ ਹਰ ਸਾਲ ਇਸ ਤਰ੍ਹਾਂ ਹੀ ਸੇਵਾ ਕਰਦੇ ਰਹੀਏ। ਉਹਨਾਂ ਦੀ ਕਿਰਪਾ ਨਾਲ, ਅਕਾਲ ਪੁਰਖ ਦੀ ਕਿਰਪਾ ਹੋਈ ਹੈ। ਬਾਬਾ ਦੀਪ ਸਿੰਘ, ਬਾਬਾ ਦੀਪ ਸਿੰਘ ਦੇ ਪੰਜਾਬ ਦਾ ਰੂਪ ਨੇ। ਬਾਬਾ ਦੀਪ ਸਿੰਘ ਦਾ ਸਾਧ ਸੰਗਤ ਦੇ ਦਰਸ਼ਨ, ਇਹਨਾਂ ਤੁਹਾਡਾ ਟੀਵੀ ਵਾਲਿਆਂ ਚੈਨਲ ਦਾ ਬਹੁਤ ਬਹੁਤ ਧੰਨਵਾਦ ਨੇ। ਅਸੀਂ ਇਹਨਾਂ ਦੇ ਬਹੁਤ ਬਹੁਤ ਧੰਨਵਾਦੀ ਹਾਂ। ਇਹ ਸਭ ਟੈਲੀਫੋਨ ਕਾਸ਼ਟ ਕਰ ਰਹੇ ਨੇ ਸੰਗਤ ਵਾਸਤੇ, ਸਾਰਿਆਂ ਵਾਸਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਸ੍ਰੀ ਵਾਹਿਗੁਰੂ।
ਅੱਜ ਕੱਲ੍ਹ ਦੇ ਯੂਥ ਨੂੰ ਇੱਕ ਮੈਸੇਜ ਆਪਣੇ ਵੱਲੋਂ, ਮੈਸੇਜ ਤੁਸੀਂ ਆਪਣੇ ਵੱਲੋਂ ਅੱਜ ਕੱਲ੍ਹ ਦੇ ਯੂਥ ਨੂੰ। ਹਾਂਜੀ।
ਅੱਜ ਕੱਲ੍ਹ ਯੂਥ ਨੂੰ ਮੈਸੇਜ ਕਰਦੇ ਹਾਂ, ਗੁਰੂ ਚਰਨਾਂ 'ਚ ਲੱਗੋ, ਨਸ਼ੇ ਛੱਡੋ, ਭੈੜੇ ਕੰਮ ਛੱਡੋ, ਬਾਬਾ ਦੀਪ ਸਿੰਘ ਚਰਨੇ ਲੱਗੋ, ਤਾਂ ਉਹਨਾਂ ਨਾਮ ਜਪੋ। ਨਾਮ ਜਪੋਗੇ ਤੇ ਤੁਸੀਂ ਵੱਡਿਆਂ ਮਾਂ ਪਿਓ ਦੀ ਸੇਵਾ ਕਰੋਗੇ, ਤੁਹਾਡੇ ਮਾਂ ਪਿਓ ਸੁਖੀ ਰਹਿਣਗੇ, ਤੁਹਾਡੇ ਸਾਰੇ ਘਰ ਦੇ ਸੁਖੀ ਰਹਿਣਗੇ, ਤੁਹਾਡੀ ਜੱਗ 'ਚ ਸ਼ੋਭਾ ਹੋਏਗੀ। ਬਾਬਾ ਦੀਪ ਸਿੰਘ ਗੁਰੂ ਗੋਬਿੰਦ ਸਿੰਘ ਨਾਮ ਜਪਿਆ, ਅੱਜ ਉਹਨੇ ਜੱਗ 'ਚ ਸ਼ੋਭਾ ਹੈ। ਸਭ ਬਾਬਾ ਦੀਪ ਸਿੰਘ ਨਾਮ ਜਪ ਰਹੇ ਨੇ, ਉਹਨਾਂ ਨੇ ਚੰਗੇ ਕੰਮ ਕੀਤੇ, ਚੰਗੇ ਕੰਮ ਉਹਨਾਂ ਗੁਰੂ ਦੇ ਲੜ ਲੱਗੋ, ਚੰਗੇ ਇਹੋ ਜਿਹੇ ਨਸ਼ਿਆਂ ਦੇ ਕੰਮ ਛੱਡ ਦਿਓ।
ਪਿਛਲੇ 15-20 ਸਾਲਾਂ ਤੋਂ ਅਸੀਂ ਲੰਗਰ ਲਗਾ ਰਹੇ। ਉਹਨਾਂ ਦੀ ਕਿਰਪਾ ਹੈ, ਉਹਨਾਂ ਦੀ ਬਖਸ਼ਿਸ਼ ਬਾਬਾ ਜੀ। ਮੇਰਾ ਨਾਮ ਗੁਰਪ੍ਰੀਤ।
ਇਹ ਆਪਣੇ ਜਿਹੜੀ ਕੰਪਨੀ ਆ, ਤੁਸੀਂ ਜਿਨ੍ਹਾਂ ਵੱਲੋਂ ਲੰਗਰ ਲਗਾਇਆ, ਕੰਪਨੀ ਦਾ ਨਾਮ ਬੋਲ ਦਿਓ।
ਸਾਹਿਬ ਜੂਯੂਲਰਜ।
ਠੀਕ ਹੈ, ਤੁਸੀਂ ਇੱਕ ਮੈਸੇਜ ਦਿਓ ਅੱਜ ਕੱਲ੍ਹ ਦੀ ਯੂਥ ਨੂੰ ਆਪਣੇ ਵੱਲੋਂ।
ਤੇ ਛੱਡ ਕੇ ਤੇ ਗੁਰੂ ਵਾਲੇ ਪਾਸੇ ਲੱਗਣਾ ਚਾਹੀਦਾ, ਉਹਨਾਂ ਦੇ ਚਰਨਾਂ ਵਾਲੇ ਪਾਸੇ ਲੱਗਣਾ ਚਾਹੀਦਾ। Thank you very much.
ਮੇਰਾ ਨਾਮ ਚਰਨਜੀਤ ਸਿੰਘ ਹੈ ਤੇ ਅਸੀਂ ਸੰਗਤਾਂ ਦੇ ਸਹਿਯੋਗ ਨਾਲ ਬਾਬਾ ਜੀ ਦੇ ਜਨਮ ਦਿਹਾੜੇ ਦੇ ਸੰਬੰਧ ਵਿੱਚ ਲੰਗਰ ਲਗਾਏ ਨੇ ਤੇ ਆਉਣ ਵਾਲੇ ਸਾਲਾਂ 'ਚ ਵੀ ਲੰਗਰ ਲਗਾਉਂਦੇ ਰਵਾਂਗੇ, ਬਾਬਾ ਜੀ ਦੀ ਕਿਰਪਾ ਹੋਵੇ ਤੇ। ਬਾਬਾ ਜੀ ਮਿਹਰ ਸਦਕਾ ਹੀ ਸਾਰੇ ਇਹ ਕਾਰਜ ਹੁੰਦੇ ਨੇ। ਉਹਨਾਂ ਦੀ ਮਿਹਰ ਸਾਰਿਆਂ ਤੇ ਹੋਵੇ, ਕਿਰਪਾ ਹੋਵੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। मैं राणा, बाबा दीप सिंह के जन्मदिन की ਲੱਖ ਲੱਖ मुबारक सभी परिवार को और सभी नगर वासियों को। तो बाबा जी कृपा करना, हर साल ऐसा ही नगर कीर्तन चलता रहे और ऐसा ही लंगर लगा रहे।
ਮੇਰਾ ਨਾਮ ਸੁਰਜੀਤ ਕੌਰ ਹੈ। ਅਸੀਂ ਅੱਜ ਬਾਬਾ ਦੀਪ ਸਿੰਘ ਜੀ ਦੇ ਗੁਰਪੁਰਬ ਤੇ ਲੰਗਰ ਲਗਾਇਆ ਹੈ। ਸਾਰੀਆਂ ਸੰਗਤਾਂ ਨੂੰ, ਦੇਸ਼ ਵਿੱਚ ਵਿਦੇਸ਼ ਵਿੱਚ ਬੈਠੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸੁਖਬੀਰ।
ਸ਼ੁਭ ਨਾਮ?
ਸੁਖਬੀਰ ਕੌਰ।
ਹਾਂਜੀ।
ਬਾਬਾ ਜੀ ਦੇ ਜਨਮ ਦਿਹਾੜੇ ਦੀਆਂ ਲੱਖ ਲੱਖ ਸਭ ਦੇਸ਼ ਵਾਸੀਆਂ ਨੂੰ ਵਧਾਈ ਹੋਵੇ। ਬਾਬਾ ਜੀ ਦਾ ਜਨਮ ਦਿਹਾੜਾ ਧੂਮ ਧਾਮ ਨਾਲ ਮਨਾਉਣਾ ਚਾਹੀਦਾ। ਬਾਬਾ ਜੀ ਦੇ ਚਰਨਾਂ 'ਚ, ਨਸ਼ੇ ਤੋਂ ਮੁਕਤ ਹੋਣਾ ਚਾਹੀਦਾ। ਬਾਬਾ ਜੀ ਦੇ ਚਰਨਾਂ 'ਚ ਲੱਗਣਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।